ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੈਰੀ ਚੈਨਲ ਦੇ ਉੱਪਰ। ਦੋਸਤੋ, ਬ੍ਰਾਜ਼ੀਲ ਵਿੱਚ ਇੱਕ ਐਚ ਐਫ ਨਸਲ ਦੀ ਗਾਂ ਨੇ ਨਵਾਂ ਵਿਸ਼ਵ ਰਿਕਾਰਡ ਬਣਾਇਆ। ਇਹ ਗਾਂ ਨੇ ਸਿਰਫ ਤਿੰਨ ਦਿਨਾਂ ਵਿੱਚ ਤਿੰਨ ਸੌ ਤਰਤਾਲੀ ਲੀਟਰ ਦੁੱਧ ਦਿੱਤਾ ਹੈ, ਜਿਹਦਾ ਮਤਲਬ ਕਿ ਇਹਨੇ ਹਰ ਰੋਜ਼ ਲਗਭਗ ਇੱਕ ਸੌ ਚੌਦਾਂ ਲੀਟਰ ਦੁੱਧ ਦਿੱਤਾ ਹੈ। ਇਹ ਦੋਸਤੋ ਖਬਰ ਬ੍ਰਾਜ਼ੀਲ ਦੀ ਹੈ। ਐਚ ਐਫ ਗਾਂ ਨੇ ਨਵਾਂ ਰਿਕਾਰਡ ਜਿਹੜਾ ਉਹ ਤਿਆਰ ਕੀਤਾ ਹੈ। ਸੋ ਦੋਸਤੋ, ਉੱਥੇ ਪਸ਼ੂ ਸਾਰੇ ਦੁੱਧ ਵਾਲੇ ਨੇ ਤੇ ਐਚ ਐਫ ਨਸਲ ਆ ਜਿਹੜੀ, ਇਹ ਬਹੁਤ ਵਧੀਆ ਨਸਲ ਆ ਗਾਂ ਦੀ, ਠੰਡਾ ਠੰਡੇ ਸੁਭਾਅ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ। ਤੇ ਪੰਜਾਬ ਵਿੱਚ ਵੀ ਇਹਦਾ ਦੋਸਤੋ ਜਿਹੜਾ ਰਿਕਾਰਡ ਹੈ, ਉਹ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਜੇਕਰ ਆਪਾਂ ਠੰਡੇ ਸੁਭਾਅ ਦੇ ਪਸ਼ੂ ਦੀ ਗੱਲ ਕਰੀਏ ਤਾਂ ਉਹ ਐਚ ਐਫ ਗਾਂ ਹੀ ਹੈ। ਐਚ ਐਫ ਗਾਂ ਬਹੁਤ ਵਧੀਆ ਦੁੱਧ ਨੂੰ। ਸੋ ਦੋਸਤੋ, ਇਹੀ ਜਾਣਕਾਰੀ ਦੇਣੀ ਸੀ। ਧੰਨਵਾਦ।